ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, 2.5 ਤੋਂ 3 ਸਾਲ ਹੋ ਗਏ ਇਹਨਾਂ ਨੂੰ ਆਇਆਂ ਨੂੰ, ਅਨੇਕਾਂ ਮਜ਼ਦੂਰ ਤੇ ਕਿਸਾਨ ਬੁੱਧੀਜੀਵੀ ਇਹਨਾਂ ਨੇ ਚੱਕ ਕੇ ਜੇਲ੍ਹਾਂ 'ਚ ਸੁੱਟਤੇ ਹੈਗੇ ਆ। ਸੱਚ ਦੀ ਆਵਾਜ਼ ਦਾ ਜਿਹੜਾ ਗਲਾ ਘੁੱਟਣ ਦਾ ਕੰਮ ਕਰ ਰਿਹਾ ਬਲਕਾਰ ਸਿੱਧੂ ਤੇ ਉਹਦੇ ਨਾਲ ਰਲਿਆ ਹੋਇਆ ਅਮੋਲਕ ਐਮਐਲਏ। ਆਮ ਆਦਮੀ ਪਾਰਟੀ ਦੀ ਸਰਕਾਰ ਦੀ ਸਖਤ ਨਿਖੇਧੀ ਕਰਦੇ ਆ। ਦੇਖੋ, ਵੱਡੀ ਗਿਣਤੀ ਦੇ ਵਿੱਚ ਲੋਕ ਆਏ ਹੈਗੇ ਆ। ਐਮਐਲਏ ਦਾ ਨਾਮ ਆਉਂਦਾ ਹੈ। ਦੇਖੋ, ਪਰਚਾ ਹੋਇਆ, ਪੱਤਰਕਾਰ ਤੇ ਹੋਇਆ। ਪੂਰੇ ਪੰਜਾਬ 'ਚ ਅੱਜ ਮੂਵਮੈਂਟ ਬਣੀ, ਚੰਦਭਾਨ ਵਾਲੀ ਘਟਨਾ ਵਾਪਰੀ, ਮੇਰੇ ਵਾਲੀ ਘਟਨਾ ਵਾਪਰੀ। ਕੀ ਐਮਐਲਏ ਇੱਕ ਵੀ ਕਿਸੇ ਤਿੰਨੇ ਧਿਰਾਂ ਨੂੰ ਸੈਟੀਸਫਾਈ ਕਰਾ ਸਕਿਆ? ਇਸ ਕਰਕੇ ਅਮੋਲਕ ਐਮਐਲਏ ਦਾ ਫੇਲੀਅਰ ਹੈ। ਇਸ ਕਰਕੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਆ ਭਗਵੰਤ ਮਾਨ ਨੂੰ ਵੀ ਇਹਨਾਂ ਗੁੰਡਿਆਂ ਨੂੰ ਨੱਥ ਪਾ ਲਓ, ਨਹੀਂ ਲੋਕ ਤੁਹਾਡੇ ਨਾਲ ਭੈੜੀ ਬਹੁਤ ਕਰਨਗੇ।
ਤੁਸੀਂ ਦੇਖ ਰਹੇ ਹੋ Lok insaf Tv ਤੇ ਮੈਂ ਹਾਂ ਸੁਨੀਲ ਜਿੰਦਲ। ਤਸਵੀਰਾਂ ਤੁਹਾਨੂੰ ਜੈਤੋ ਦੀਆਂ ਦਿਖਾ ਰਿਹਾ ਕਿ ਸ਼ਹਿਰ ਵਾਸੀ, ਕਿਸਾਨ ਜਥੇਬੰਦੀਆਂ ਔਰ ਪੱਤਰਕਾਰ, ਸਾਰੇ ਭਾਈਚਾਰਾ ਉਸ ਦੇ ਹੱਕ ਦੇ ਵਿੱਚ ਨਜ਼ਰ ਆ ਰਿਹਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਇਹ ਸਿੱਧੀਆਂ ਤਸਵੀਰਾਂ ਤੁਹਾਨੂੰ ਜੈਤੋ ਦੀਆਂ ਦਿਖਾ ਰਹੇ ਹਾਂ, ਜਿੱਥੇ ਪੂਰੇ ਲੋਕ ਜਿਹੜੇ ਹੈਗੇ ਆ ਉਹ ਉਹਨਾਂ ਦੇ ਹੱਕ 'ਚ ਆਏ ਆ, ਜਥੇਬੰਦੀਆਂ ਉਹਨਾਂ ਦੇ ਹੱਕ 'ਚ ਆਏ ਆ। ਤਾਂ ਗੱਲਬਾਤ ਕਰਦੇ ਆ। ਬਾਈ ਜੀ, ਕੀ ਕਹੋਗੇ ਤੁਸੀਂ ਇਸ ਅੱਜ ਉਹਦੀ ਵਧੀਆ ਛਵੀ ਨੂੰ ਵੇਖ ਕੇ ਜਿਹੜਾ ਕਿ ਲੋਕ ਇਕੱਠੇ ਹੋਏ ਆ, ਕੀ ਕਹੋਗੇ?
ਅੱਜ ਇੰਨੇ ਵਰ੍ਹਦੇ ਮੀਂਹ ਦੇ ਵਿੱਚ ਬਿਨ ਬੁਲਾਇਆ ਇਕੱਠ ਮਨਿੰਦਰਜੀਤ ਸਿੱਧੂ ਦੇ ਹੱਕ ਵਿੱਚ ਆਇਆ। ਮਨਿੰਦਰਜੀਤ ਸਿੱਧੂ ਇੱਕ ਲੋਕਾਂ ਦੀ ਤਾਕਤ ਹੈ, ਲੋਕਾਂ ਦੀ ਆਵਾਜ਼ ਹੈ ਜਿਹੜੀ ਬੰਦ ਨਹੀਂ ਹੋ ਸਕਦੀ। ਇਹ ਪਿਛਲੇ 2.5 ਸਾਲਾਂ ਤੋਂ ਮਨਿੰਦਰਜੀਤ ਸਿੱਧੂ ਦਾ ਕਦੇ ਇੱਕ ਪੇਜ ਬੰਦ ਕਰਤਾ, ਕਦੇ ਦੋ ਕਰਤੇ। ਅੱਜ ਇਹਨਾਂ ਨੂੰ ਇਸ ਘਟੀਆ ਹਰਕਤ ਤੇ ਆਉਣਾ ਪਿਆ ਵੀ ਇਹਨਾਂ ਨੂੰ ਮਨਿੰਦਰਜੀਤ ਸਿੱਧੂ ਤੇ ਪਰਚਾ ਦੇਣਾ ਪਿਆ। ਪਰ ਮਨਿੰਦਰਜੀਤ ਸਿੱਧੂ ਇੱਕ ਪੰਜਾਬ ਦੀ ਲੋਕ ਆਵਾਜ਼ ਹੈ, ਉਹ ਰੁਕ ਨਹੀਂ ਸਕਦਾ, ਉਹ ਥੰਮ ਨਹੀਂ ਸਕਦਾ, ਉਹ ਕਿਸੇ ਡਰ ਤੋਂ ਨਹੀਂ ਰੁਕਦਾਗਾ। ਇਹ ਮਨਿੰਦਰਜੀਤ ਦੇ ਹੌਸਲੇ ਉਦੋਂ ਵੱਧ ਬੁਲੰਦ ਹੋਣਗੇ ਕਿ ਮਨਿੰਦਰ ਦੀ ਸੋਚ ਨੂੰ ਦੇਖ ਕੇ ਘਰ ਘਰ ਮਨਿੰਦਰ ਪੈਦਾ ਹੋਣਗੇ।
ਬਿਲਕੁਲ ਬਿਲਕੁਲ, ਘਰ ਘਰ ਮਨਿੰਦਰ ਪੈਦਾ ਹੋਣਗੇ। ਬਾਈ ਜੀ, ਕੀ ਕਹੋਗੇ ਤੁਸੀਂ?
ਬਿਲਕੁਲ, ਇਹ ਦੱਬ ਨਹੀਂ ਸਕਦੇ ਸਾਡੀ ਆਵਾਜ਼ ਨੂੰ ਬਾਈ ਜੀ। ਇਹ ਦੱਬਣ ਦੀ ਕੋਸ਼ਿਸ਼ ਕਰ ਰਹੇ ਆ ਇਹ ਝੂਠੇ ਪਰਚੇ ਪਾ ਕੇ, ਇਹ ਦੱਬੇ ਨਹੀਂ ਜਾਣਗੇ ਕਦੇ ਵੀ।
ਜੀ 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 ਬਿਲਕੁਲ ਬਿਲਕੁਲ। ਤਾਂ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਮਨਜਿੰਦਰ ਦੇ ਹੱਕ ਦੇ ਵਿੱਚ ਪੂਰਾ ਸ਼ਹਿਰ ਵਾਸੀ, ਕਿਸਾਨ ਜਥੇਬੰਦੀ, ਪੱਤਰਕਾਰ ਜਿਹੜੇ ਨਜ਼ਰ ਆ ਰਹੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਬਾਈ ਜੀ, ਕੀ ਕਹੋਗੇ ਤੁਸੀਂ ਅੱਜ ਨੂੰ ਲੈ ਕੇ?
ਅੱਜ ਦੇਖੋ ਜੀ, ਇਹ ਇੱਕ ਲੋਕਾਂ ਦੀ ਆਵਾਜ਼ ਨੂੰ ਦਬਾਉਣਾ ਗਿਆ, ਇਕੱਲੇ ਮਨਿੰਦਰਜੀਤ ਸਿੱਧੂ ਦਾ ਨਹੀਂ ਇਹ ਵੀ ਉਹਦੇ ਚੈਨਲ ਨੂੰ ਬੰਦ ਕੀਤਾ। ਇਹ ਲੋਕਾਂ ਦੀ ਜੋ ਆਵਾਜ਼ ਆ, ਸੱਚੀ ਆਵਾਜ਼ ਆ, ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਪਰ ਇੱਥੋਂ ਦੇ ਲੋਕ ਜੋ ਜਾਗਦੀਆਂ ਜ਼ਮੀਰਾਂ ਵਾਲੇ ਆ, ਇਹ ਕਦੇ ਵੀ ਲੋਕਾਂ ਦੀ ਆਵਾਜ਼ ਨੂੰ ਦਬਾਉਣ ਨਹੀਂ ਦੇਣਗੇ। ਮਨਿੰਦਰ ਸਿੱਧੂ ਦੇ ਨਾਲ ਆ। ਜੇਕਰ ਇਹ ਪਰਚਾ ਨਹੀਂ ਰੱਦ ਕਰਦੇ ਤਾਂ ਆਉਣ ਵਾਲੇ ਟਾਈਮ ਵਿੱਚ ਅਸੀਂ ਸੰਘਰਸ਼ ਕਰਾਂਗੇ। ਸਾਡੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਇਹਦਾ ਵੱਧ ਤੋਂ ਵੱਧ ਸਾਥ ਦੇਊਗੀ।
ਅੱਜ ਦਾ ਜਿਹੜਾ ਕਿਸ ਤਰ੍ਹਾਂ ਦੀ ਅਗਲਾ ਉਲੀਕਿਆ ਕੀ ਪ੍ਰੋਗਰਾਮ ਹੈ?
ਅਜੇ ਕੋਈ ਉਲੀਕਿਆ ਨਹੀਂ। ਅੱਜ ਦਾ ਕਿਹੜਾ ਪ੍ਰੋਗਰਾਮ ਇਹੀ ਸੀ। ਅੱਗੇ ਜੋ ਵੀ ਸਾਂਝੀ ਸੰਸਥਾ ਦਾ ਕੋਈ ਪ੍ਰੋਗਰਾਮ ਬਣੂਗਾ, ਉਹਦੇ ਵੱਧ ਚੜ੍ਹ ਕੇ ਅਸੀਂ ਹੌਸਲਾ ਅਫਜ਼ਾਈ ਦੇਵਾਂਗੇ।
ਤੁਸੀਂ ਦੇਖ ਰਹੇ ਹੋ Lok insaf Tv ਤੇ ਮੈਂ ਸੁਨੀਲ ਜਿੰਦਲ ਆ। ਤੁਹਾਨੂੰ ਤਸਵੀਰਾਂ ਜੈਤੋ ਦੀਆਂ ਦਿਖਾ ਰਿਹਾ। ਤੁਸੀਂ ਦੇਖ ਸਕਦੇ ਹੋ ਭਾਰੀ ਇਕੱਠ, ਪਿਛਲਾ ਇਕੱਠ ਵੀ ਮੈਂ ਕੈਮਰਾਮੈਨ ਨੂੰ ਕਹੂੰਗਾ ਥੋੜ੍ਹਾ ਜਿਹਾ ਦਿਖਾ ਦੇਣ। ਤਾਂ ਭਾਰੀ ਇਕੱਠ ਜਿਹੜਾ ਹੈਗਾ ਉਹ ਜ਼ਰੂਰ ਦਿਖਾਈ ਦੇ ਰਿਹਾ। ਤਾਂ ਅਸੀਂ ਗੱਲਬਾਤ ਕਰਦੇ ਹਾਂ।
ਪ੍ਰਸ਼ਾਸਨ ਦੀ ਐਡੀ
ਤਾਂ ਲਗਾਤਾਰ ਤਸਵੀਰਾਂ ਜਿਹੜੀਆਂ ਹੈਗੀਆਂ ਉਹ ਤੁਹਾਨੂੰ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ, ਤਾਂ ਸਾਡੇ ਨਾਲ ਗੋਰਾ ਮੱਤਾ ਜੁੜੇ ਆ। ਗੋਰਾ ਮੱਤਾ ਜੀ, ਕਿਸ ਤਰ੍ਹਾਂ ਦੇਖਦੇ ਹੋ, ਪਹਿਲਾਂ ਤੁਹਾਡੇ ਤੇ ਤਸ਼ੱਦਦ ਹੋਇਆ ਤੇ ਹੁਣ ਮਨਜਿੰਦਰ ਤੇ ਹੋ ਰਿਹਾ?
ਦੇਖੋ ਜੀ, ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, 2.5 ਤੋਂ 3 ਸਾਲ ਹੋ ਗਏ ਇਹਨਾਂ ਨੂੰ ਆਇਆਂ ਨੂੰ, ਅਨੇਕਾਂ ਮਜ਼ਦੂਰ ਤੇ ਕਿਸਾਨ ਬੁੱਧੀਜੀਵੀ ਇਹਨਾਂ ਨੇ ਚੱਕ ਕੇ ਜੇਲ੍ਹਾਂ 'ਚ ਸੁੱਟਤੇ ਹੈਗੇ ਆ। ਅਸਲ ਵਿੱਚ ਜਿਹੜਾ ਅੱਜ ਦਾ ਮਸਲਾ ਹੈਗਾ ਮਨਿੰਦਰਜੀਤ ਸਿੱਧੂ ਵਾਲਾ, ਇਹਦੇ ਤੇ ਬਿਲਕੁਲ ਬੇਬੁਨਿਆਦ ਜਿਹੜਾ ਝੂਠਾ ਪਰਚਾ ਪਾਇਆ ਹੈਗਾ, ਇਹ ਬਿਲਕੁਲ ਇੱਕ ਸੱਚ ਦੀ ਆਵਾਜ਼ ਦਾ ਜਿਹੜਾ ਗਲਾ ਘੁੱਟਣ ਦਾ ਕੰਮ ਕਰ ਰਿਹਾ ਬਲਕਾਰ ਸਿੱਧੂ ਤੇ ਉਹਦੇ ਨਾਲ ਰਲਿਆ ਹੋਇਆ ਅਮੋਲਕ ਐਮਐਲਏ। ਇਸ ਕਰਕੇ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਸਖਤ ਨਿਖੇਧੀ ਕਰਦੇ ਹਾਂ ਤੇ ਅੱਜ ਅਸੀਂ ਫੌਰੀ ਹੈ ਜਿਹੜਾ ਇਹ ਇਕੱਠ ਸਾਰੀਆਂ ਜਥੇਬੰਦੀਆਂ ਕੁੱਲ ਵਰਗ ਵੱਲੋਂ ਇੱਕ ਇੱਕ ਦੋ ਦੋ ਬੰਦੇ ਵੱਲੋਂ ਕੀਤਾ ਹੈਗਾ। ਫਿਰ ਵੀ ਤੁਸੀਂ ਦੇਖੋ ਵੱਡੀ ਗਿਣਤੀ ਦੇ ਵਿੱਚ ਲੋਕ ਆਏ ਹੈਗੇ ਆ। ਇਸੇ ਤਰ੍ਹਾਂ ਹੀ ਅਸੀਂ ਕੱਲ੍ਹ ਨੂੰ 28 ਤਰੀਕ ਨੂੰ ਮੇਰੇ ਵਾਲੇ ਮਾਮਲੇ ਤੇ ਐਸਡੀਐਮ ਜੈਤੋ ਕਰ ਰਹੇ ਹਾਂ। ਅਸੀਂ ਇਸ ਮੰਗ ਨੂੰ ਪਹਿਲ ਦੇ ਆਧਾਰ ਤੇ ਉੱਥੇ ਮੰਗ ਚ ਪਾਵਾਂਗੇ ਜੀ।
ਕੀ ਲੱਗਦਾ, ਤਿੰਨੇ ਤਹਿਸੀਲਾਂ ਦੇ ਵਿੱਚ ਹਰੇਕ ਗੱਲ ਤੇ ਅਮੋਲਕ ਦਾ ਨਾਂ ਹੀ ਆਉਂਦਾ, ਕੀ ਚੱਕਰ ਹੈ?
ਦੇਖੋ, ਜਿਹੜਾ ਬੰਦਾ ਕਿਸੇ ਘਟਨਾ ਦਾ ਮੁਲਜ਼ਮ ਆ, ਉਹਦਾ ਆਉਣਾ ਹੀ ਆਉਣਾ ਹੈ। ਇਹ ਮੈਂ ਇੱਕ ਸਾਫ਼ ਕਰ ਦਿਆਂ, ਜੇ ਹੁਣ ਤੁਸੀਂ ਕਹੋਗੇ ਵੀ ਐਮਐਲਏ ਦਾ ਨਾਂ ਆਉਂਦਾ ਹੈ, ਦੇਖੋ ਪਰਚਾ ਹੋਇਆ, ਪੱਤਰਕਾਰ ਤੇ ਹੋਇਆ, ਪੂਰੇ ਪੰਜਾਬ 'ਚ ਅੱਜ ਮੂਵਮੈਂਟ ਬਣੀ, ਚੰਦਭਾਨ ਵਾਲੀ ਘਟਨਾ ਵਾਪਰੀ, ਮੇਰੇ ਵਾਲੀ ਘਟਨਾ ਵਾਪਰੀ, ਕੀ ਐਮਐਲਏ ਇੱਕ ਵੀ ਕਿਸੇ ਤਿੰਨੇ ਧਿਰਾਂ ਨੂੰ ਸੈਟੀਸਫਾਈ ਕਰਾ ਸਕਿਆ? ਨਹੀਂ ਕਰਾ ਸਕਿਆ। ਇਸ ਕਰਕੇ ਅਮੋਲਕ ਐਮਐਲਏ ਦਾ ਫੇਲੀਅਰ ਹੈ। ਇਸ ਕਰਕੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਭਗਵੰਤ ਮਾਨ ਨੂੰ ਵੀ ਇਹਨਾਂ ਗੁੰਡਿਆਂ ਨੂੰ ਨੱਥ ਪਾ ਲਓ, ਨਹੀਂ ਲੋਕ ਤੁਹਾਡੇ ਨਾਲ ਭੈੜੀ ਬਹੁਤ ਕਰਨਗੇ। ਧੰਨਵਾਦ।
ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਜੈਤੋ ਦੇ ਐਮਐਲਏ ਅਮੋਲਕ ਦੇ ਖਿਲਾਫ ਜਿਹੜਾ ਹੈਗਾ ਉਹ ਜ਼ਰੂਰ ਐਲੀਗੇਸ਼ਨ ਲਾਏ ਜਾ ਰਹੇ ਆ। ਤਾਂ ਪੂਰਾ ਰਸ਼ ਤੁਸੀਂ ਦੇਖ ਸਕਦੇ ਹੋ, ਜਿੱਥੇ ਲੋਕ ਜਿਹੜੇ ਹੈਗੇ ਆ ਆਪ ਮੁਹਾਰੇ ਮਨਜਿੰਦਰ ਸਿੱਧੂ ਦੇ ਹੱਕ ਦੇ ਵਿੱਚ ਜ਼ਰੂਰ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਹਰਮਨ ਦੇ ਨਾਲ ਮੈਂ ਸੁਨੀਲ ਜਿੰਦਲ, Lok insaf Tv, ਜੈਤੋ।